APAAR ID ਜਿਹੜੀ ਕਿ ਪੂਰੇ ਇੰਡੀਆ ਦੇ ਵਿੱਚ ਹਰ ਇੱਕ ਸਕੂਲ ਦੁਆਰਾ ਜਨਰੇਟ ਹੋ ਰਹੀ ਹੈ, ਇਸ ਨੂੰ ਜਨਰੇਟ ਕਰਦੇ ਸਮੇਂ ਬਹੁਤ ਸਾਰੀਆਂ ਗਲਤੀਆਂ ਜਾਂ ਐਰਰ ਮੈਸੇਜ ਆਉਂਦੇ ਆ। ਉਹਨਾਂ ਨੂੰ ਕਿਵੇਂ ਸੁਧਾਰ ਸਕਦੇ ਆ, ਉਹਨਾਂ ਦੇ ਵਿੱਚ ਕੀ ਪ੍ਰੋਬਲਮ ਹੈਗੀ ਆ, ਜਾਂ ਆਪਣੇ ਕਨਫਿਊਜ਼ਨ ਆ ਵੀ ਆਈਡੀ ਜਨਰੇਟ ਕਰਨ ਸਮੇਂ ਗਲਤ ਆਧਾਰ ਕਾਰਡ ਨੰਬਰ ਭਰਿਆ ਗਿਆ, ਜਾਂ ਸਾਰੀਆਂ ਡਿਟੇਲ ਸਹੀ ਹੋਣ ਤੇ ਵੀ ਅਨਆਥੋਰਾਈਜ਼ਡ ਪ੍ਰੋਸੈਸ ਆ ਰਿਹਾ ਜਾਂ ਐਰਰ ਆ ਰਿਹਾ ਹੈ, ਜਾਂ ਕੋਈ ਸਰਨੇਮ ਐਡ ਕਰਨਾ ਉਹਦੀ ਪ੍ਰੋਬਲਮ ਕੀ ਹੈ, ਜਾਂ ਕੋਈ ਨੰਬਰ ਮਿਸਮੈਚ ਦਾ ਹੈਗਾ, ਨੇਮ ਮਿਸਮੈਚ ਦਾ ਹੈਗਾ, ਜਾਂ ਹੋਰ ਬਹੁਤ ਸਾਰੀਆਂ ਆਪਸ਼ਨਾਂ ਜਾਂ ਬਹੁਤ ਸਾਰੇ ਸਵਾਲ ਹੈਗੇ, ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ। ਜੇਕਰ ਆਪਾਂ ਗੱਲ ਕਰੀਏ, ਇੱਕ ਕਾਮਨ ਆ ਰਿਹਾ ਹੈਗਾ ਐਰਰ, ਜਿਹੜਾ ਕਿ ਪਹਿਲਾਂ ਆਉਂਦਾ ਹੈਗਾ ਵੀ Aadhaar detail could not be validated, please verify Aadhaar number, name as per Aadhaar, gender, date of birth for student। ਇਹ ਕੀ ਹੈਗਾ ਵੀ ਆਧਾਰ ਡਿਟੇਲ ਜਿਹੜੇ ਕਿ ਆਪਾਂ ਬੱਚੇ ਦੀ ਪੂਰੀ ਜੀਪੀ ਈਪੀ ਡਿਟੇਲ ਭਰੀਆਂ ਸੀਗੀਆਂ, ਉਹ ਵੈਰੀਫਾਈ ਨਹੀਂ ਕੀਤੀਆਂ। ਪਹਿਲਾਂ ਉਹ ਵੈਲੀਡੇਟ ਕਰਨਾ ਹੈਗਾ, ਵੈਲੀਡੇਟ ਕਰਨ ਤੋਂ ਬਾਅਦ ਜਿਹੜੀ ਹੈਗੀ ਹੈ ਆਧਾਰ APAAR ID ਜਿਹੜੀ ਹੈਗੀ ਉਹ ਜਨਰੇਟ ਕਰਨੀ ਹੈ। ਜੇਕਰ ਦੂਜੀ ਗੱਲ ਕਰੀਏ ਵੀ some mandatory fields value are incorrect or missing, ਵੀ ਜਦੋਂ ਕੰਸੈਂਟ ਫਾਰਮ ਆਪਾਂ ਭਰਦੇ ਆ, ਉਹਦੇ ਵਿੱਚ ਜਾਂ ਤਾਂ ਕੋਈ ਆਪਾਂ ਤੋਂ ਖਾਲੀ ਰਹਿ ਗਿਆ, ਜਿਵੇਂ ਆਧਾਰ ਕਾਰਡ ਨੰਬਰ ਜਾਂ ਪੈਨ ਕਾਰਡ ਨੰਬਰ ਜਿਹੜਾ ਆਪਾਂ ਪ੍ਰੂਫ ਦਾ ਭਰਨਾ ਹੈਗਾ, ਉਹ ਖਾਲੀ ਰਹਿ ਗਿਆ, ਜਾਂ ਕੀ ਹੈਗਾ ਇੱਕ ਕਾਮਨ ਮਿਸਟੇਕ ਹੋ ਰਹੀ ਹੈਗੀ ਵੀ ਪਲੇਸ, ਡਿਕਲੇਰੇਸ਼ਨ ਪਲੇਸ ਦੇ ਵਿੱਚ ਭਰਨ ਵੇਲੇ ਕੋਈ ਡਾਟ ਪੈ ਗਿਆ, ਕੌਮਾ ਪੈ ਗਿਆ, ਉਹ ਨਹੀਂ ਪਾਉਣਾ। ਸਿਰਫ ਉੱਥੇ ਸਪੇਸ ਜਾਂ ਅਲਫਾਬੈਟ ਕਰੈਕਟਰਸ, ABC ਵਾਲੇ ਕਰੈਕਟਰ ਜਿਹੜੇ ਹੈਗੇ ਉਹੀ ਆ ਸਕਦੇ ਆ, ਹੋਰ ਕੋਈ ਨਹੀਂ ਆ ਸਕਦੇ। ਜੇਕਰ ਤੀਸਰੀ ਗਲਤੀ ਦੀ ਆਪਾਂ ਗੱਲ ਕਰੀਏ, ਯਾਰ ਜਿਹੜਾ ਮੈਸੇਜ ਆ ਰਿਹਾ ਹੈਗਾ ਉਹ ਹੈਗਾ ਵੀ student name in school record should be similar to that of name as per Aadhaar। ਕਈ ਵਾਰੀ ਕੀ ਹੈਗਾ ਵੀ ਆਪਣਾ ਸਕੂਲ ਦੇ ਰਿਕਾਰਡ ਦੇ ਵਿੱਚ ਤੇ ਬੱਚੇ ਦੇ ਆਧਾਰ ਕਾਰਡ ਦੇ ਵਿੱਚ ਨੇਮ ਜਿਹੜਾ ਹੈਗਾ ਉਹ ਗਲਤ ਹੁੰਦਾ ਹੈ, ਜਾਂ ਤਾਂ ਇਹ ਦੋਨੇ ਸਿਮਿਲਰ ਹੋਣੇ ਚਾਹੀਦੇ ਆ। ਕਈ ਵਾਰੀ ਇਹ ਹੁੰਦਾ ਵੀ ਸਿਮਿਲਰ ਹੋਣ ਦੇ ਬਾਵਜੂਦ ਵੀ ਇਹ ਮੈਸੇਜ ਆ ਰਿਹਾ। ਉੱਥੇ ਰੀਜ਼ਨ ਕੀ ਹੈਗਾ? ਉੱਥੇ ਜਦੋਂ ਆਪਾਂ ਜਨਰਲ ਪ੍ਰੋਫਾਈਲ ਦੇ ਵਿੱਚ ਜਾਂਦੇ ਆ, ਉੱਥੇ ਦੋ ਨੇਮ ਪੁੱਛਦਾ ਆਪਾਂ ਨੂੰ। ਇੱਕ ਤਾਂ ਸਟੂਡੈਂਟ ਨੇਮ ਹੈ ਜਿਹੜਾ ਆਪਾਂ ਭਰਦੇ ਆ, ਤੇ ਇੱਕ ਨੀਚੇ ਹੈਗਾ ਨੇਮ ਐਜ਼ ਪਰ ਆਧਾਰ। ਉੱਥੇ ਕਈ ਵਾਰੀ ਗਲਤ ਹੁੰਦਾ ਹੈਗਾ, ਤਾਂ ਉੱਥੇ ਦੋਨਾਂ ਥਾਂ ਤੇ ਜਨਰਲ ਪ੍ਰੋਫਾਈਲ 'ਚ ਦੋਨੇ ਜਗ੍ਹਾ ਤੇ ਉਹਨੂੰ ਚੈੱਕ ਕਰਕੇ ਆਪਾਂ ਜਿਹੜਾ ਹੈਗਾ ਉਹਨੂੰ ਸੈੱਟ ਕਰਨਾ ਹੈਗਾ, ਫਿਰ ਆਧਾਰ ਕਾਰਡ ਨਾਲ ਮੈਚ ਕਰਨਾ, ਫਿਰ ਇਹ ਐਰਰ ਜਿਹੜਾ ਹੈਗਾ ਉਹ ਨਹੀਂ ਆਊਗਾ। ਜੇਕਰ ਗੱਲ ਕਰੀਏ ਚੌਥੇ ਨੰਬਰ ਤੇ, student enrollment detail not updated yet, please update enrollment detail to Save the details, ਵੀ ਆਪਾਂ ਜਿਹੜੀਆਂ ਡਿਟੇਲਸ ਜੀਪੀ ਈਪੀ ਵਾਲੇ ਭਰਨੇ ਆ, ਪਹਿਲਾਂ ਬੱਚੇ ਦੇ ਉਹ ਅਪਡੇਟ ਕਰ ਲੈਣੇ ਚਾਹੀਦੇ ਕਰਨੇ ਹੈਗੇ। ਜੇ ਉਹ ਨਹੀਂ ਕੀਤੇ ਗਏ ਤਾਂ ਪਹਿਲਾਂ ਉਹ ਅਪਡੇਟ ਕਰਕੇ ਉਹਨੂੰ ਕਨਫਰਮ ਕਰੋ, ਉਸ ਤੋਂ ਬਾਅਦ ਜਿਹੜੀ APAAR ID ਹੈਗੀ ਉਹ ਜਨਰੇਟ ਹੋਊਗੀ। ਉਹ ਜੀਪੀ ਈਪੀ ਜਿਹੜੇ ਪ੍ਰੋਫਾਈਲ ਹੈਗੇ ਹੈਗੇ, ਉਹ ਆਪਾਂ ਅਪਡੇਟ ਕਰਨੇ ਆ, ਫਿਰ ਹੀ ਆਪਾਂ APAAR ID generate ਕਰਨੀ ਹੈ। ਇੱਕ ਨੈਕਸਟ ਮੈਸੇਜ ਆਪਾਂ ਐਰਰ ਆ ਰਿਹਾ ਹੈਗਾ, ਉਹ ਹੈਗਾ ਅਪਾਰ ਸਰਵਿਸ ਐਰਰ ਦਾ। ਇਹ ਕਾਫੀ ਜਿਹੜੇ ਬ੍ਰਦਰ ਸਿਸਟਰ ਪੜ੍ਹਦੇ ਆਪਣੇ ਕੋਲ ਸਟੂਡੈਂਟਸ ਜਿਹੜੇ ਹੈਗੇ ਹੈਗੇ, ਤਾਂ ਉਹਨਾਂ ਵੇਲੇ ਇਹ ਮੈਸੇਜ ਆ ਰਿਹਾ ਹੈਗਾ ਵੀ ਅਪਾਰ ਸਰਵਿਸ ਦੇ ਵਿੱਚ ਐਰਰ ਆਉਂਦਾ ਵੀ you have reached the maximum account limit for their mobile number। ਵੀ ਕਈ ਬੱਚਿਆਂ ਦਾ ਸਿਮਿਲਰ ਮੋਬਾਈਲ ਨੰਬਰ ਹੁੰਦਾ, ਜਾਂ ਕਈ ਵਾਰੀ ਹੁੰਦਾ ਵੀ ਟੀਚਰ ਨੇ ਉਹਨਾਂ ਕੋਲ ਮੋਬਾਈਲ ਨੰਬਰ ਨਹੀਂ ਹੈਗਾ ਗਾ ਜਾਂ ਮਿਸਿੰਗ ਆ, ਆਪਦਾ ਨੰਬਰ ਭਰਿਆ ਹੁੰਦਾ, ਤਾਂ ਉੱਥੇ ਇਹ ਜਿਹੜੀ ਗਲਤੀ ਹੈਗੀ, ਐਰਰ ਮੈਸੇਜ ਆਉਂਦਾ, ਉੱਥੇ ਮੋਬਾਈਲ ਨੰਬਰ ਆਪਾਂ ਨੂੰ ਬੱਚੇ ਦਾ ਸਹੀ ਅਪਡੇਟ ਕਰਨਾ ਪਊ। ਤੇ ਕਈ ਬੱਚਿਆਂ ਦਾ ਕੀ ਹੈ ਕਿ ਵੀ ਬ੍ਰਦਰ ਸਿਸਟਰ ਜਾਂ ਜਿਹੜੇ ਹੈਗੇ ਹੈਗੇ ਉਹ ਜ਼ਿਆਦਾ ਹੁੰਦੇ ਆ ਤੇ ਮੋਬਾਈਲ ਨੰਬਰ ਸੇਮ ਹੁੰਦਾ ਹੈਗਾ, ਤਾਂ ਉੱਥੇ ਵੀ ਆਪਾਂ ਨੂੰ ਫਾਦਰ ਦੀ ਜਗ੍ਹਾ ਤੇ ਮਦਰ ਦਾ ਭਰ ਸਕਦੇ ਹੈਗੇ। ਤੇ ਕਈਆਂ ਦੇ ਕੁਐਸਚਨ ਇਹ ਵੀ ਹੁੰਦਾ ਹੈਗਾ ਵੀ ਫਾਦਰ ਕੋਲੇ ਨੰਬਰ ਹੀ ਇੱਕ ਹੈਗਾ, ਹੋਰ ਕੀ ਭਰੀਏ? ਤਾਂ ਉਹਦਾ ਕੋਈ ਐਕਸਕਿਊਜ਼ ਹਜੇ ਤੱਕ ਜਿਹੜਾ ਹੈਗਾ ਆਪਸ਼ਨ ਹੈਗੀ ਉਹ ਨਹੀਂ ਦਿੱਤੀ ਗਈ ਵੀ ਕਿੰਨੀ ਤੱਕ ਆਪਾਂ ਜਿਹੜਾ ਹੈਗਾ ਉਹ ਭਰ ਸਕਦੇ ਹੈਗੇ। ਤਾਂ ਇਸ ਲਈ ਇਹਨੂੰ ਕੀ ਹੈ ਕਿ ਮੋਬਾਈਲ ਨੰਬਰ ਆਪਾਂ ਨੂੰ ਅਪਡੇਟ ਕਰਨਾ ਹੀ ਪਵੇਗਾ, ਫਿਰ ਹੀ ਇਹ ਜਿਹੜੀ ਚੀਜ਼ ਹੈਗੀ ਉਹ ਆਪਾਂ ਸਹੀ ਤਰੀਕੇ ਰਾਹੀਂ ਕਰ ਸਕਦੇ ਹਾਂ। ਤੇ ਜੇਕਰ ਆਪਾਂ ਹੋਰ ਕੁਐਸਚਨਾਂ ਦੀ ਗੱਲ ਕਰੀਏ ਵੀ ਕਈਆਂ ਦੇ ਵਿੱਚ ਕੀ ਹੈ, APAAR ID ਦੀ ਜਗ੍ਹਾ NA ਆ ਰਿਹਾ, ਨਾਟ ਅਵੇਲੇਬਲ, ਵੀ ਆਪਾਂ APAAR ID generate ਕਰਨ ਲਈ ਤੇ ਉਹ ਤੇ ਕਲਿੱਕ ਕਰਤਾ ਜਨਰੇਟ ਤੇ, ਪਰ ਉਹ ਰਿਕੁਐਸਟਡ ਆ ਰਿਹਾ, ਤਾਂ ਵੀ ਇਹ ਜਿਹੜਾ ਹੈਗਾ APAAR ID ਕੁਝ ਟਾਈਮ ਬਾਅਦ ਉਹ ਜਨਰੇਟ ਹੋ ਜੂਗੀ, ਤਾਂ ਉੱਥੇ NA ਆ ਸਕਦਾ ਹੈਗਾ। ਕਈ ਵਾਰੀ ਹੁੰਦਾ ਹੈਗਾ ਵੀ ਇੱਕ ਕਾਫੀ ਦੁਆਰਾ ਇਹ ਕੁਐਸਚਨ ਆ ਰਿਹਾ ਸੀਗਾ ਵੀ ਗਲਤੀ ਨਾਲ ਅਸੀਂ ਕੰਸੈਂਟ ਦੇ ਵਿੱਚ ਪੇਰੈਂਟਸ ਦੇ ਆਧਾਰ ਦੀ ਜਗ੍ਹਾ ਤੇ ਸਟੂਡੈਂਟ ਦਾ ਆਧਾਰ ਕਾਰਡ ਜਿਹੜਾ ਹੈਗਾ ਉਹ ਫਿਲ ਕਰਤਾ, ਠੀਕ ਹੈ, ਤੇ ਆਈਡੀ ਵੀ ਬਣ ਗਈ, ਤਾਂ ਉਹਦਾ ਕੀ ਕੀਤਾ ਜਾਵੇ? ਉਹਦੇ ਲਈ ਫਿਲਹਾਲ ਕੋਈ ਆਪਸ਼ਨ ਨਹੀਂ, ਕੰਸੈਂਟ ਨੂੰ ਆਪਾਂ ਐਡਿਟ ਨਹੀਂ ਕਰ ਸਕਦੇਗੇ, ਠੀਕ ਹੈ। ਕੰਸੈਂਟ ਜਿਹੜੀ ਹੈਗੀ ਹੈਗੀ ਉਹ ਵਾਪਸ ਲਈ ਜਾ ਸਕਦੀ ਹੈ, ਉਹ ਵੀ ਪੇਰੈਂਟਸ ਦੁਆਰਾ ਉਹਨਾਂ ਦੇ ਡਿਜੀ ਲੋਕਰ 'ਚ ਜਾ ਕੇ, ਤੇ APAAR ID ਦੁਬਾਰੇ ਜਨਰੇਟ ਕਰਨੀ ਪਊਗੀ ਫਿਰ, ਠੀਕ ਹੈ। ਉਹ ਉਹਨਾਂ ਦੇ ਬੱਚੇ ਦੇ ਜਿਹੜਾ ਡਿਜੀ ਲੋਕਰ ਆਈਡੀ ਹੈ ਉਹਦੇ ਵਿੱਚ ਜਾ ਕੇ ਕੰਸੈਂਟ ਵਾਪਸ ਲੈਣੀ ਪਊਗੀ ਤੇ ਉਸ ਤੋਂ ਬਾਅਦ ਆਪਾਂ ਇਹ ਕਰ ਸਕਦੇ ਹਾਂ। ਜੇਕਰ ਆਪਾਂ ਗੱਲ ਕਰੀਏ ਵੀ ਬੱਚੇ ਦਾ PEN number ਹੀ ਜਨਰੇਟ ਨਹੀਂ ਹੋਇਆਗਾ, ਤੇ ਉਸ ਲਈ ਆਪਾਂ ਕੀ ਕਰੀਏ? ਉਸ ਦੀ APAAR ID ਹਜੇ ਜਨਰੇਟ ਨਹੀਂ ਹੋ ਸਕਦੀ ਜਿੰਨਾ ਚਿਰ ਉਸ ਨੂੰ PEN number ਜਿਹੜਾ ਹੈਗਾ ਉਹ ਜਨਰੇਟ ਨਹੀਂ ਹੁੰਦਾ ਗਾ। ਮੰਨ ਲਓ ਆਪਾਂ ਨਵੀਂ ਐਡਮਿਸ਼ਨ ਕਰਾਈ ਹੈ, ਉਹਦਾ SO1 ਜਿਹੜਾ ਫਾਰਮ ਹੈਗਾ, SO2 farm ਜਿਹੜਾ ਹੈਗਾ, ਉਹ ਆਪਾਂ ਭਰ ਕੇ ਭੇਜਿਆ ਹੋਇਆ ਹੈਗਾ ਤੇ ਡਿਟੇਲਸ ਐਡ ਹੋ ਗਈਆਂ, ਬੱਚਾ ਐਡ ਹੋ ਗਿਆ, ਬਟ ਉਹਦਾ PEN number generate ਨਹੀਂ ਹੋਇਆ। ਤਾਂ ਉਸ ਲਈ ਜਿੰਨਾ ਚਿਰ PEN number generate ਨਹੀਂ ਹੁੰਦਾ, ਓਨਾ ਚਿਰ ਆਪਾਂ ਆਈਡੀ ਜਨਰੇਟ ਨਹੀਂ ਕਰਨੀ। ਇਸ ਨੂੰ ਜਨਰੇਟ ਹੋਣ ਤੇ ਹਫਤਾ, 10 ਦਿਨ, 15 ਦਿਨ ਵੀ ਲੱਗ ਸਕਦੇ ਆ, ਠੀਕ ਹੈ। ਤਾਂ ਉਸ ਤੋਂ ਬਾਅਦ ਆਪਾਂ ਆਈਡੀ ਜਨਰੇਟ ਕਰਨੀ ਹੈ। ਕਈ ਵਾਰੀ ਹੁੰਦਾ ਵੀ ਸਾਰੀਆਂ ਡਿਟੇਲ ਸਹੀ ਹੋਣ ਤੇ ਵੀ ਆਪਾਂ ਪ੍ਰੋਸੈਸ ਕਰਨੀ ਸਟਾਰਟ ਕਰਦੇ ਹਾਂ ਤੇ ਉੱਥੇ ਮੈਸੇਜ ਆਉਂਦਾ ਅਨਆਥੋਰਾਈਜ਼ਡ ਪ੍ਰੋਸੈਸ, ਤੇ ਆਪਾਂ GP, EP ਸਾਰੇ ਆਪਣੇ ਡਿਟੇਲਸ ਅਪਡੇਟ ਹੈ, ਨੇਮ ਵੀ ਮੈਚ ਕਰ ਰਹੇ ਹੈ, ਸਾਰਾ ਕੁਝ ਅਪਡੇਟ ਹੈ, ਤਾਂ ਉੱਥੇ ਅਨਆਥੋਰਾਈਜ਼ਡ ਪ੍ਰੋਸੈਸ ਦਾ ਮੈਸੇਜ ਆ ਰਿਹਾ ਹੁੰਦਾ। ਤਾਂ ਉੱਥੇ ਆਪਾਂ ਨੂੰ ਕੀ ਹੈਗਾ, ਬਲਾਕ ਜਿਹੜਾ ਆਪਣਾ MIS ਹੁੰਦੇ ਹੈਗੇ, ਤਾਂ ਉਹਨਾਂ ਨਾਲ ਆਪਾਂ ਨੂੰ ਕੰਟੈਕਟ ਕਰਨਾ ਪਵੇਗਾ। ਕਈ ਵਾਰੀ ਹੁੰਦਾ ਹੈਗਾ ਵੀ ਆਪਾਂ ਨੇਮ ਮਿਸਮੈਚ ਆ ਰਿਹਾ, ਨੇਮ ਮਿਸਮੈਚ ਹੈ, ਆਧਾਰ ਕਾਰਡ ਤੇ ਕੁਝ ਹੋਰ ਹੈ, ਆਪਣੇ ਕੋਲ ਸਕੂਲ ਰਿਕਾਰਡ 'ਚ ਕੁਝ ਹੋਰ ਹੈ। ਆਧਾਰ ਕਾਰਡ ਵਾਲਾ ਬੱਚਾ ਰੱਖਣਾ ਚਾਹੁੰਦਾ ਵੀ ਆਧਾਰ ਕਾਰਡ ਤੇ ਜਿਹੜਾ ਨੇਮ ਹੈਗਾ ਗਾ, ਮੈਂ ਉਹੀ ਯੂਜ਼ ਕਰਨਾ ਹੈਗਾ। ਤਾਂ ਆਪਾਂ ਜੇਕਰ ਇੱਕ ਅੱਧੇ ਕਰੈਕਟਰ ਦੀ ਗਲਤੀ ਹੈ ਤਾਂ ਆਪਾਂ ਸਕੂਲ ਦੇ ਜਿਹੜਾ ਸਾਈਟ ਤੇ ਆਪਾਂ ਨੂੰ ਆਪਸ਼ਨ ਦਿੱਤੀ ਗਈ ਹੈਗੀ ਅਪਡੇਟ ਨੇਮ, ਉੱਥੇ ਉਹ ਕਰ ਸਕਦੇ ਹਾਂ। ਜੇਕਰ ਜ਼ਿਆਦਾ ਗਲਤੀ ਹੈ, ਠੀਕ ਹੈ, ਇਹਦੇ ਨਾਲ ਨਾਲ ਇੱਕ ਇਹ ਵੀ ਆਉਂਦਾ ਹੁੰਦਾ ਵੀ ਸਰਨੇਮ ਐਡ ਕਰਨਾ ਹੈ, ਵੀ ਬੱਚੇ ਦੇ ਆਧਾਰ ਕਾਰਡ 'ਚ ਸਰਨੇਮ ਐਡ ਹੈਗਾ ਤੇ ਸਕੂਲ ਰਿਕਾਰਡ 'ਚ ਸਰਨੇਮ ਐਡ ਨਹੀਂ ਹੈਗਾ ਗਾ। ਠੀਕ ਹੈ, ਇਹਨਾਂ ਦੋਨਾਂ ਦਾ ਸੋਲੂਸ਼ਨ ਸੇਮ ਹੈਗਾ ਵੀ ਉਹਨਾਂ ਦਾ ਬੱਚਿਆਂ ਦਾ ਆਪਾਂ ਨੂੰ SO3 farm ਜਿਹੜਾ ਹੈਗਾ, ਉਹ UDISE ਜੋ ਲੌਗਇਨ ਕਰਦੇ ਆ, ਸਟਾਰਟਿੰਗ ਥੱਲੇ ਹੀ ਪਿਆ ਹੁੰਦਾ ਹੈਗਾ ਫਾਰਮ, ਤੇ ਫਾਰਮ ਤੇ ਕਲਿੱਕ ਕਰਕੇ ਆਪਾਂ ਜਿਹੜਾ ਫਾਰਮ ਉਹ SO3 farm download ਕਰਕੇ ਉਹਨੂੰ ਫਿਲ ਕਰਾਂਗੇ, ਡਿਟੇਲਸ ਜਿਹੜੀਆਂ ਨਵੀਆਂ ਐਡ ਕਰਨੀਆਂ ਜਾਂ ਜਿਹੜੀਆਂ ਅਪਡੇਟ ਕਰਨੀਆਂ, ਉਹ ਅਪਡੇਟ ਕਰਕੇ ਆਪਾਂ ਜਿਹੜਾ ਹੈਗਾ ਆਪਣੇ BPO office ਦੇ ਵਿੱਚ ਆਪਾਂ ਉੱਥੇ ਜਿੱਥੋਂ ਬੱਚੇ ਐਡ ਕਰਵਾਉਣੇ ਹੈਗੇ ਜਾਂ ਜਿੱਥੋਂ ਅਪਡੇਟ ਕਰਾਉਣਾ ਹੈਗਾ, ਉੱਥੇ ਵੀ ਆਪਾਂ ਉਹਨੂੰ ਦੇਵਾਂਗੇ, ਚਾਹੇ SO2 ਨਵਾਂ ਬੱਚਾ ਐਡ ਕਰਾਉਣ ਦੇ ਲਈ ਜਾਂ SO3 ਜਿਹੜਾ ਹੈਗਾ ਕਰੈਕਸ਼ਨਸ ਕਰਾਉਣ ਦੇ ਲਈ, ਅਪਡੇਟ ਕਰਾਉਣ ਦੇ ਲਈ ਕੁਝ ਡਾਟਾ। ਤਾਂ ਜੇਕਰ ਆਪਾਂ ਗੱਲ ਕਰੀਏ ਵੀ ਕਈ ਵਾਰੀ ਹੁੰਦਾ ਵੀ ਆਧਾਰ ਨੰਬਰ ਨਾਟ ਫਾਊਂਡ ਐਰਰ, ਇਹ ਕੀ ਹੈਗਾ? ਇਹ ਟੈਂਪਰੇਰੀ ਵੀ ਹੋ ਸਕਦਾ ਹੈਗਾ, ਜਾਂ ਇਹਦਾ ਮੈਸੇਜ ਕੀ ਹੈਗਾ ਵੀ ਕਈ ਵਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇਹ ਮੈਸੇਜ ਜ਼ਿਆਦਾ ਹੀ ਆਉਂਦਾ ਵੀ ਬੱਚੇ ਦਾ ਆਧਾਰ ਜਨਰੇਟ ਹੀ ਨਹੀਂ ਹੋਇਆ ਹੁੰਦਾ, ਤੇ ਉੱਥੇ ਉਹ ਕੀ ਹੈਗਾ, ਸਾਰੇ ਆਧਾਰ ਨੰਬਰ ਦੀ ਜਗ੍ਹਾ ਤੇ 999 ਫਿਲ ਕੀਤਾ ਹੋਇਆ ਹੁੰਦਾ ਹੈਗਾ। ਤਾਂ ਉੱਥੇ ਬੱਚੇ ਤੋਂ ਆਧਾਰ ਕਾਰਡ ਮੰਗਵਾ ਕੇ ਉਹਨੂੰ ਪਹਿਲਾਂ ਅਪਡੇਟ ਕਰੋ, ਫਿਰ ਜਿਹੜਾ ਹੈਗਾ ਆਪਾਂ APAAR ID ਜਿਹੜੀ ਹੈਗੀ ਉਹ ਜਨਰੇਟ ਕਰਨੀ ਹੈ।
ਤੇ ਕੁਐਸਚਨ ਇੱਕ ਇਹ ਵੀ ਆ ਰਿਹਾ ਵੀ ਅਸੀਂ APAAR ID generate ਕਰ ਲਈ, ਕੀ ਉਸ ਦੇ ਵਿੱਚ ਡਿਟੇਲਸ ਨੂੰ ਅਪਡੇਟ ਕਰਨ ਦਾ ਜਾਂ ਉਸ ਨੂੰ ਐਡਿਟ ਕਰਨ ਦੀ ਆਪਸ਼ਨ ਹੈਗੀ ਹੈ? ਇਹ ਕਦੇ ਹਜੇ ਤੱਕ ਕੋਈ ਆਪਸ਼ਨ ਜਿਹੜੀ ਹੈਗੀ ਉਹ ਨਹੀਂ ਦਿੱਤੀ ਗਈ, ਠੀਕ ਹੈ, ਵੀ ਕ੍ਰੀਏਟ ਕਰਨ ਤੋਂ ਬਾਅਦ ਆਪਾਂ ਉਹਨੂੰ ਐਡਿਟ ਨਹੀਂ ਕਰ ਸਕਦੇ। ਬਟ ਹਾਂ, ਇਹ ਹੈਗਾ ਗਾ ਵੀ ਜੇਕਰ ਆਪਾਂ ਕੋਈ ਚੇਂਜਸ ਕਰਾਉਣੀਆਂ ਚਾਹੁੰਦੇ ਆ, ਆਧਾਰ ਕਾਰਡ ਦੇ ਵਿੱਚ ਕੋਈ ਚੇਂਜ ਕਰਾਉਣੀ ਹੈ, ਤਾਂ ਉਹ ਆਪਾਂ ਚੇਂਜ ਕਰਵਾ ਸਕਦੇ ਹਾਂ। ਆਪਾਂ ਸਕੂਲ ਰਿਕਾਰਡ ਦੇ ਵਿੱਚ ਵੀ ਚੇਂਜ ਕਰਨੀ ਪਊ, ਸਿਮਿਲਰ ਰੱਖਣਾ ਪਊ। ਜੇਕਰ ਆਧਾਰ ਆਈਡੀ ਜਨਰੇਟ ਹੋਣ ਤੋਂ ਬਾਅਦ, ਠੀਕ ਹੈ, ਵੀ ਮੰਨ ਲਓ ਆਪਾਂ ਆਧਾਰ ਕਾਰਡ ਜਿਹੜੀ ਹੈਗੀ ਹੈਗਾ ਉਹਦੇ ਵਿੱਚ ਕੋਈ ਚੇਂਜ ਕਰਾਉਣੀ ਹੈ, APAAR ID generate ਹੋਊਗੀ, ਬਾਅਦ ਦੇ ਵਿੱਚ ਆਪਾਂ ਨੇਮ ਚੇਂਜ ਕਰਾਉਣਾ ਹੈਗਾ, ਤਾਂ ਆਪਾਂ ਆਧਾਰ ਕਾਰਡ ਦੇ ਵਿੱਚ ਨੇਮ ਚੇਂਜ ਕਰਾਵਾਂਗੇ, ਉਸ ਦੇ ਨਾਲ ਨਾਲ ਸਕੂਲ ਰਿਕਾਰਡ ਦੇ ਵਿੱਚ ਵੀ ਆਪਾਂ ਨੂੰ ਨੇਮ ਅਪਡੇਟ ਕਰਨਾ ਪਊਗਾ। ਤੇ ਉਸ ਤੋਂ ਬਾਅਦ ਆਪਾਂ ਡੀਜੀ ਲੋਕਰ ਦੇ ਵਿੱਚ ਆ ਕੇ ਜਿਹੜੀ ਇੱਕ ਆਪਸ਼ਨ ਹੁੰਦੀ ਹੈਗੀ, ਆਪਾਂ ਉੱਥੋਂ ਰਿਫਰੈਸ਼ ਕਰਾਂਗੇ, ਆਟੋਮੈਟਿਕਲੀ APAAR ID ਦੇ ਵਿੱਚ ਉਹ ਜਿਹੜੀ ਕਰੈਕਸ਼ਨਸ ਹੈਗੀਆਂ ਉਹ ਸ਼ੋ ਹੋਣ ਲੱਗ ਜਾਣਗੀਆਂ। APAAR ID ਆਪਾਂ ਨੂੰ ਦੁਬਾਰਾ ਤੋਂ ਬਣਾਉਣ ਦੀ ਲੋੜ ਨਹੀਂ ਪੈਣੀ। ਜੇਕਰ ਆਪਾਂ ਅੱਗੇ ਗੱਲ ਕਰੀਏ ਵੀ ਜਨਰੇਟ APAAR ID generate ਤੇ ਕਲਿੱਕ ਕਰਿਆ, ਕੰਸੈਂਟ ਸਬਮਿਟ ਕਰਤੀ, ਉਸ ਤੋਂ ਬਾਅਦ ਵੀ ਰਿਕੁਐਸਟਡ ਸ਼ੋ ਹੋ ਰਿਹਾ ਹੈਗਾ, ਠੀਕ ਹੈ। ਇਹ ਸਰਵਰ ਤੇ ਜ਼ਿਆਦਾ ਲੋਡ ਹੋਣ ਕਾਰਨ ਕੁਝ ਟਾਈਮ ਬਾਅਦ ਆਪਣੇ ਆਪ ਜਿਹੜੀ ਆਈਡੀਜ਼ ਹੈਗੀਆਂ ਉਹ ਜਨਰੇਟਡ ਸ਼ੋ ਹੋਣ ਲੱਗ ਜਾਊਗਾ ਤੇ ਸਕੂਲ ਦੇ ਯੂਡਾਈਸ ਪੋਰਟਲ ਦੇ ਵਿੱਚ APAAR ID number show ਹੋਊਗਾ। ਆਪਾਂ APAAR ID card ਕਿਤੇ ਵੀ ਡਾਊਨਲੋਡ ਨਹੀਂ ਕਰ ਸਕਦੇ, ਉਹ ਸਿਰਫ ਬੱਚਾ ਹੀ, ਸਟੂਡੈਂਟ ਹੀ ਆਪਣੀ ਡਿਜੀ ਲੋਕਰ ਆਈਡੀ ਚੋਂ ਡਾਊਨਲੋਡ ਕਰ ਸਕਦਾ ਹੈਗਾ। ਜੇਕਰ ਨੈਕਸਟ ਗੱਲ ਕਰੀਏ ਵੀ ਸਰਵਰ ਐਰਰ ਕਾਫੀ ਆਉਂਦੇ ਹੈਗੇ, ਠੀਕ ਹੈ। ਸਰਵਰ ਐਰਰ ਦੇ ਜਿਹੜੇ ਮੈਸੇਜ ਆ, APAAR ID generated, ਮੰਨ ਲਓ ਕਈ ਵਾਰੀ ਸਰ ਮੈਸੇਜ ਆ ਗਿਆ ਵੀ APAAR ID generated ਹੋ ਗਈ, ਪਰ ਉਹ ਰੈੱਡ ਕਲਰ ਚ ਆ ਰਹੀ ਹੁੰਦੀ ਹੈ, ਠੀਕ ਹੈ, ਆਈਡੀ ਨੰਬਰ ਵੀ ਨਹੀਂ ਆ ਰਿਹਾ ਹੁੰਦਾ ਤੇ ਉੱਥੇ ਕੀ ਆ ਰਿਹਾ ਹੁੰਦਾ? NA, not available. ਤਾਂ ਇਹ APAAR ID generated but ਉਹ ਆ ਰਿਹਾ ਰੈੱਡ ਕਲਰ ਚ, ਤਾਂ ਉੱਥੇ ਕੀ ਹੈ, ਇਹ ਟੈਕਨੀਕਲ ਪ੍ਰੋਬਲਮ ਹੈ, ਕੁਝ ਸਮੇਂ ਬਾਅਦ ਜਿਹੜੀ ਹੈਗੀ ਉਹਨੂੰ ਸੋਲਵ ਹੋ ਜਾਂਦੀ ਹੈ ਤੇ ਉੱਥੇ ਵੀ ਆਪਾਂ ਨੂੰ ਕੀ ਹੈਗਾ, ਇਹਨੂੰ ਆਪਾਂ ਨੂੰ ਕਰਨ ਦੀ ਕੁਝ ਲੋੜ ਨਹੀਂ, ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਜੇਕਰ ਨੈਕਸਟ ਗੱਲ ਕਰੀਏ ਵੀ ਵਿਦਿਆਰਥੀਆਂ ਦੇ ਆਧਾਰ ਕਾਰਡ ਜਿਹੜੇ ਹੈਗੇ ਉਹ ਨਹੀਂ, ਮਤਲਬ ਬੱਚਿਆਂ ਕੋਲੇ ਆਧਾਰ ਕਾਰਡ ਹੀ ਹੈ ਨਹੀਂ। ਇਹ ਪ੍ਰਾਇਮਰੀ ਸਕੂਲਾਂ ਦੇ ਵਿੱਚ ਜ਼ਿਆਦਾ ਆ ਰਹੀ ਹੈ ਆਪਸ਼ਨ, ਦਿੱਕਤ ਆ ਰਹੀ ਹੈ ਵੀ ਬੱਚਿਆਂ ਕੋਲੇ ਆਧਾਰ ਕਾਰਡ ਨਹੀਂ ਹੁੰਦੇ ਤੇ ਆਪਾਂ ਉਹਨਾਂ ਦੀ APAAR ID ਕਿਵੇਂ ਜਨਰੇਟ ਕਰੀਏ। ਤਾਂ ਉੱਥੇ ਆਪਾਂ APAAR ID generate ਨਹੀਂ ਕਰ ਸਕਦੇ ਜਿੰਨਾ ਚਿਰ ਬੱਚੇ ਦਾ ਆਧਾਰ ਜਿਹੜਾ ਹੈਗਾ ਉਹ ਨਹੀਂ ਬਣਿਆ। ਆਧਾਰ ਕਾਰਡ ਕੰਪਲਸਰੀ ਹੈ, ਉਹਦੀਆਂ ਡਿਟੇਲ ਮੈਚ ਹੋਣੀਆਂ ਕੰਪਲਸਰੀ ਹੈ। ਜੇਕਰ ਇਹ ਡਿਟੇਲਸ ਮੈਚ ਹੋਣਗੀਆਂ ਤਾਂ ਹੀ ਜਿਹੜਾ ਹੈਗਾ APAAR ID ਬਣ ਸਕਦੀ ਹੈਗੀ। ਤੇ ਇੱਕ ਮੈਸੇਜ ਆ ਰਿਹਾ ਹੁੰਦਾ ਹੈਗਾ rkx2003, error code ਹੈਗਾ ਇਹ ਵੀ ਇਹ ਸ਼ੋਅ ਹੋ ਰਿਹਾ ਹੁੰਦਾ ਹੈਗਾ। ਤਾਂ ਉੱਥੇ ਕੀ ਹੈਗਾ ਵੀ ਜਾਂ ਤਾਂ ਕਈ ਵਾਰੀ ਨੈਟ ਦੀ ਸਪੀਡ ਸਲੋ ਹੁੰਦੀ ਹੈਗੀ, ਉੱਥੇ ਇਹ ਆਪਸ਼ਨ ਆ ਸਕਦੀ ਹੈ। ਇਹ ਟੈਕਨੀਕਲ ਪ੍ਰੋਬਲਮ ਹੈਗੀ, ਇਹ ਆਪਾਂ ਨੂੰ ਇਸ ਤੋਂ ਡਰਨ ਦੀ ਜ਼ਰੂਰਤ ਨਹੀਂ ਹੈਗੀ। ਕਾਫੀ ਹੋਰ ਇੱਕ ਜਿਵੇਂ ਆਹ ਸੀਗਾ, ਇਹ ਵੀ ਟੈਕਨੀਕਲ ਐਰਰਸ ਹੈਗੇ, ਇਸ ਤੋਂ ਆਪਾਂ ਨੂੰ ਡਰਨ ਦੀ ਲੋੜ ਨਹੀਂ। ਇਹ ਸਿਰਫ ਥੋੜੇ ਸਮੇਂ ਲਈ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਆਪਣੇ ਆਪ ਇਹ ਜਿਹੜਾ ਹੈਗਾ ਅਪਡੇਟ ਹੋ ਜਾਂਦਾ ਹੈ। ਇੱਕ ਗੱਲ ਹੋਰ ਧਿਆਨ 'ਚ ਰੱਖਣ ਵਾਲੀ ਹੈ ਵੀ ਜੇਕਰ ਆਪਾਂ ਪੇਰੈਂਟਸ ਤੋਂ ਕੰਸੈਂਟ ਲੈ ਲਈ, APAAR ID generate ਕਰਤੀ, ਤਾਂ ਪੇਰੈਂਟਸ ਕਹਿੰਦਾ ਵੀ ਅਸੀਂ ਤਾਂ ਬਣਾਉਣੀ ਨਹੀਂ ਗੀ, ਤਾਂ ਉਹ ਡਿਜੀ ਲੋਕਰ ਦੇ ਵਿੱਚ ਜਾ ਕੇ ਆਪਣੀ ਕੰਸੈਂਟ ਵਾਪਸ ਵੀ ਲੈ ਸਕਦਾ। APAAR ID generate ਹੋਣ ਤੋਂ ਬਾਅਦ ਵੀ ਉਹਨੂੰ ਡਿਲੀਟ ਕੀਤਾ ਜਾ ਸਕਦਾ ਹੈ। ਠੀਕ ਹੈ, ਕਈ ਵਾਰੀ ਦਿੱਕਤ ਹੁੰਦੀ ਹੈ ਵੀ ਆਪਾਂ ਜਨਰੇਟ ਕਰ ਲਈ, ਪੇਰੈਂਟਸ ਕਹਿੰਦਾ ਵੀ ਅਸੀਂ ਤਾਂ ਬਣਾਉਣੀ ਨਹੀਂ ਸੀਗੀ। ਠੀਕ ਹੈ, ਤਾਂ ਉੱਥੇ ਕੀ ਹੈ, ਉਹ ਆਪਣੇ ਡਿਜੀ ਲੋਕਰ 'ਚ ਜਾ ਕੇ ਕੰਸੈਂਟ ਵਾਪਸ ਜਿਹੜੀ ਲੈ ਸਕਦਾ ਹੈਗਾ, ਠੀਕ ਹੈ, ਰਿਵੋਕ ਕਰ ਸਕਦਾ ਹੈਗਾ, ਤਾਂ ਉਹ APAAR ID ਜਿਹੜੀ ਡਿਲੀਟ ਹੋ ਜੂਗੀ, ਆਪਾਂ ਨੂੰ ਨਹੀਂ ਫਿਰ ਦੁਬਾਰੇ ਵੀ ਆਪਾਂ ਉਹਨੂੰ ਬਣਾ ਸਕਦੇ। ਤੇ ਇੱਕ ਕੰਸੈਂਟ ਤੋਂ ਬਾਅਦ 30 ਦਿਨਾਂ ਦੇ ਅੰਦਰ ਅੰਦਰ APAAR ID generate ਹੋਣ ਜਿਹੜੀ ਹੈਗੀ ਉਹ ਚਾਹੀਦੀ ਹੈ ਵੀ ਕੰਸੈਂਟ ਲੈ ਲਈ ਪੇਰੈਂਟਸ ਤੋਂ ਤੇ 30 ਦਿਨਾਂ ਦੇ ਅੰਦਰ ਅੰਦਰ ਸਕੂਲ ਨੂੰ ਜਿਹੜੀ ਹੈਗੀ ਉਹ APAAR ID generate ਕਰਨੀ ਹੀ ਪਵੇਗੀ, ਨਹੀਂ ਕੰਸੈਂਟ ਦੁਬਾਰੇ ਲੈਣੀ ਪਵੇਗੀ। ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆ ਸਕਦੀਆਂ ਹੈਗੀਆਂ ਜਾਂ ਕੋਈ ਆ ਰਹੀਆਂ ਹੈਗੀਆਂ, ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਹੋਰ ਅਪਡੇਟ ਲਈ ਫੋਲੋ ਕਰੋ, ਸਬਸਕ੍ਰਾਈਬ ਕਰੋ।